ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਸਵਾਗਤ ਹੈ ਆਪ ਜੀ ਦਾ ਤੇ ਆਪ ਜੀ ਸਰਬਸੁਖਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ, ਤਾਂ ਜੋ ਇਹ ਵੀਡੀਓ ਹੋਰ ਸੰਗਤਾਂ ਤੱਕ ਪਹੁੰਚ ਜਾਵੇ ਜੀ। ਮੈਂ ਗੁਰੂ ਜੀ ਅੱਗੇ ਇਹੀ ਅਰਦਾਸ ਕਰਦਾ, ਤੁਹਾਡੀਆਂ ਸਾਰੀਆਂ ਅਰਦਾਸਾਂ ਵਾਹਿਗੁਰੂ ਜੀ ਪੂਰੀਆਂ ਕਰਨ ਜੀ। ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਬਗਦਾਦ ਦੀ ਧਰਤੀ ਇਰਾਕ ਵਿੱਚ ਗਏ, ਉੱਥੇ ਗੁਰੂ ਮਹਾਰਾਜ ਜੀ ਨੇ ਇੱਕ ਪੀਰ ਸੀ ਜਿਹਦਾ ਨਾਮ ਦਸਤਗੀਰ ਸੀ। ਗੁਰੂ ਮਹਾਰਾਜ ਨੇ ਉਹਨੂੰ ਬਖਸ਼ ਕੀਤੀ, ਉਹਨੂੰ ਲੱਖਾਂ ਹੀ ਪਤਾਲ ਤੇ ਲੱਖਾਂ ਹੀ ਆਕਾਸ਼ ਦਿਖਾਏ। ਉਹ ਪੀਰ ਕਹਿੰਦਾ ਸੀ, ਮੈਂ ਨਹੀਂ ਮੰਨਦਾ ਕਿ ਲੱਖਾਂ ਹੀ ਪਤਾਲ ਹੋਣਗੇ ਤੇ ਲੱਖਾਂ ਹੀ ਆਕਾਸ਼। ਸਾਡੇ ਤਾਂ ਮੁਹੰਮਦ ਸਾਹਿਬ ਨੇ ਕਿਹਾ ਹੈ ਕਿ ਸੱਤ ਆਕਾਸ਼ ਨੇ ਤੇ ਸੱਤ ਪਤਾਲ ਨੇ, ਕੁੱਲ ਚੌਦਾਂ ਜਹਾਨ ਨੇ, ਇਸ ਤੋਂ ਵੱਧ ਹੋ ਨਹੀਂ ਸਕਦੇ। ਗੁਰੂ ਮਹਾਰਾਜ ਕਹਿੰਦੇ, ਜਿਹਦੀ ਜਿੰਨੀ ਨਜ਼ਰ ਉਨੀ ਕੁ ਉਹਨੇ ਗੱਲ ਕਰ ਦਿੱਤੀ। ਇਹ ਗਲਤ ਨਹੀਂ ਕਿ ਸੱਤ ਆਕਾਸ਼ ਤੇ ਸੱਤ ਪਤਾਲ ਨਹੀਂ ਹੈ। ਹੈ ਗੁਰੂ ਮਹਾਰਾਜ ਕਹਿੰਦੇ, ਪਰ ਲੱਖਾਂ ਹੀ ਹਨ। ਜਿੰਨਾ ਕੁ ਉਹਨਾਂ ਨੂੰ ਦੇਖਿਆ, ਉਹਨਾਂ ਨੇ ਓਨਾ ਕੁ ਲਿਖ ਦਿੱਤਾ, ਲੇਕਿਨ ਲੱਖਾਂ ਹੀ ਆਕਾਸ਼ ਨੇ ਤੇ ਲੱਖਾਂ ਹੀ ਪਤਾਲ ਨੇ। ਫਿਰ ਗੁਰੂ ਮਹਾਰਾਜ ਨੇ ਉਸ ਪੀਰ ਦੇ ਪੁੱਤਰ ਨੂੰ ਲੱਖਾਂ ਹੀ ਆਕਾਸ਼ਾਂ ਦੀ ਤੇ ਲੱਖਾਂ ਹੀ ਪਤਾਲਾਂ ਦੀ ਸੈਰ ਵੀ ਕਰਵਾਈ। ਇਹ ਸਾਰੀ ਕਥਾ ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਹਨ। ਸਾਖੀ ਭਾਈ ਮਰਦਾਨਾ ਜੀ ਦਾ ਅੰਤਿਮ ਸਮਾਂ, ਇਤਿਹਾਸਕ ਦ੍ਰਿਸ਼ਟੀਕੋਣ। ਸੰਮਤ ਪੰਦਰਾਂ ਸੌ ਨੱਬੇ ਦੇ ਕਰੀਬ ਦਾ ਸਮਾਂ ਹੈ। ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਗੁਰੂ ਅੰਗਦ ਦੇਵ ਜੀ ਭਾਈ ਬਾਲਾ ਜੀ ਪਾਸੋਂ ਬਾਬੇ ਨਾਨਕ ਦੀਆਂ ਉਦਾਸੀਆਂ ਦੇ ਬਿਰਤਾਂਤ ਸੁਣ ਰਹੇ ਹਨ। ਗੁਰੂ ਅੰਗਦ ਦੇਵ ਜੀ ਦੇ ਮਨ ਵਿੱਚ ਜਿਗਿਆਸਾ ਜਾਗੀ ਕਿ ਉਸ ਮਹਾਨ ਰੂਹ ਭਾਈ ਮਰਦਾਨਾ ਜੀ ਦਾ ਅੰਤ ਕਿਵੇਂ ਹੋਇਆ, ਜਿਸ ਨੇ ਬਾਬੇ ਨਾਲ ਅੱਧੀ ਸਦੀ ਤੋਂ ਵੱਧ ਸਮਾਂ ਗੁਜ਼ਾਰਿਆ ਸੀ। ਵਿਦਾਇਗੀ ਦੀ ਘੜੀ, ਅਫਗਾਨਿਸਤਾਨ ਦਾ ਸਫ਼ਰ। ਭਾਈ ਬਾਲਾ ਜੀ ਨੇ ਅੱਖਾਂ ਬੰਦ ਕੀਤੀਆਂ ਅਤੇ ਉਸ ਸਮੇਂ ਨੂੰ ਯਾਦ ਕਰਦਿਆਂ ਕਿਹਾ, ਹੇ ਸੱਚੇ ਪਾਤਸ਼ਾਹ, ਉਹ ਚੌਥੀ ਉਦਾਸੀ ਦਾ ਅੰਤਿਮ ਪੜਾਅ ਸੀ। ਅਸੀਂ ਅਫਗਾਨਿਸਤਾਨ ਦੇ ਇਲਾਕੇ ਵਿੱਚ ਕੁਰਮ ਨਦੀ ਦੇ ਕੰਢੇ ਤੇ ਸਾਂ। ਭਾਈ ਮਰਦਾਨਾ ਜੀ ਦਾ ਸਰੀਰ ਕਾਫੀ ਬਿਰਧ ਹੋ ਚੁੱਕਾ ਸੀ ਅਤੇ ਸਫ਼ਰ ਦੀਆਂ ਥਕਾਨਾਂ ਨੇ ਸਰੀਰ ਨੂੰ ਘੇਰ ਲਿਆ ਸੀ। ਇੱਕ ਦਿਨ ਮਰਦਾਨਾ ਜੀ ਨੇ ਬਾਬੇ ਦੇ ਚਰਨ ਫੜ ਲਏ ਅਤੇ ਕਿਹਾ, ਬਾਬਾ, ਹੁਣ ਇਹ ਪਿੰਜਰਾ ਸਾਥ ਛੱਡ ਰਿਹਾ ਹੈ। ਬਾਬੇ ਨਾਨਕ ਦੀਆਂ ਬਖਸ਼ਿਸ਼ਾਂ, ਇਤਿਹਾਸਕ ਵਾਰਤਾਲਾਪ। ਗੁਰੂ ਨਾਨਕ ਪਾਤਸ਼ਾਹ ਨੇ ਮਰਦਾਨਾ ਜੀ ਨੂੰ ਬੜੇ ਪਿਆਰ ਨਾਲ ਦੇਖਿਆ। ਇਤਿਹਾਸ ਗਵਾਹ ਹੈ ਕਿ ਗੁਰੂ ਸਾਹਿਬ ਨੇ ਮਰਦਾਨਾ ਜੀ ਨੂੰ ਤਿੰਨ ਚੀਜ਼ਾਂ ਦੀ ਪੇਸ਼ਕਸ਼ ਕੀਤੀ ਸੀ। ਰਾਜਭਾਗ। ਬਾਬੇ ਨੇ ਪੁੱਛਿਆ, ਮਰਦਾਨਿਆ, ਜੇ ਕਹੇਂ ਤਾਂ ਤੈਨੂੰ ਕਿਸੇ ਵੱਡੀ ਰਿਆਸਤ ਦਾ ਨਵਾਬ ਜਾਂ ਰਾਜਾ ਬਣਾ ਦਿਆਂ। ਧਨ ਦੌਲਤ। ਜੇ ਕਹੇਂ ਤਾਂ ਤੇਰੀਆਂ ਆਉਣ ਵਾਲੀਆਂ ਨਸਲਾਂ ਲਈ ਦੁਨੀਆ ਦੇ ਖਜ਼ਾਨੇ ਖੋਲ੍ਹ ਦਿਆਂ।
ਧਾਰਮਿਕ ਸ਼ੋਹਰਤ। ਜੇ ਕਹੇਂ ਤਾਂ ਤੇਰੀ ਯਾਦ ਵਿੱਚ ਇੱਕ ਆਲੀਸ਼ਾਨ ਮਕਬਰਾ ਬਣਵਾ ਦਿਆਂ, ਜਿੱਥੇ ਦੁਨੀਆ ਮੱਥੇ ਟੇਕੇਗੀ। ਭਾਈ ਮਰਦਾਨਾ ਜੀ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ, ਬਾਬਾ, ਜਿਹੜੇ ਰਾਜ ਭਾਗ ਤੂੰ ਮੈਨੂੰ ਰਬਾਬ ਦੀਆਂ ਤਾਰਾਂ ਵਿੱਚੋਂ ਦਿਖਾ ਦਿੱਤੇ ਹਨ, ਉਹਨਾਂ ਅੱਗੇ ਇਹ ਦੁਨਿਆਵੀ ਰਾਜ ਤੁੱਛ ਹਨ। ਮੈਨੂੰ ਕੁਝ ਨਹੀਂ ਚਾਹੀਦਾ, ਬਸ ਅਗਲੇ ਜਨਮ ਵਿੱਚ ਵੀ ਆਪਣਾ ਸੰਗੀ ਬਣਾਈ ਰੱਖੀਂ। ਰੂਹਾਨੀ ਸਵਾਲ ਅਤੇ ਜਵਾਬ। ਭਾਈ ਬਾਲਾ ਜੀ ਦੱਸਦੇ ਹਨ ਕਿ ਗੁਰੂ ਜੀ ਨੇ ਮਰਦਾਨਾ ਜੀ ਨੂੰ ਪੁੱਛਿਆ, ਮਰਦਾਨਿਆ, ਤੂੰ ਹਿੰਦੂ ਦੇ ਘਰ ਜਨਮਿਆ ਹੁੰਦਾ ਤਾਂ ਤੇਰਾ ਸੰਸਕਾਰ ਕਰਦੇ, ਮੁਸਲਮਾਨ ਦੇ ਘਰ ਜਨਮਿਆ ਹੈ ਤਾਂ ਤੇਰੀ ਕਬਰ ਬਣੇਗੀ। ਤੇਰੀ ਕੀ ਇੱਛਾ ਹੈ? ਮਰਦਾਨਾ ਜੀ ਨੇ ਜੋ ਉੱਤਰ ਦਿੱਤਾ, ਉਹ ਸਿੱਖ ਇਤਿਹਾਸ ਦਾ ਸਭ ਤੋਂ ਕੀਮਤੀ ਫਲਸਫਾ ਹੈ। ਬਾਬਾ, ਸਾਰੀ ਉਮਰ ਤੂੰ ਮੈਨੂੰ ਸਰੀਰਾਂ ਦੇ ਮੋਹ ਤੋਂ ਕੱਢ ਕੇ ਰੂਹ ਦੇ ਦਰਸ਼ਨ ਕਰਵਾਏ ਹਨ। ਹੁਣ ਅੰਤ ਵੇਲੇ ਮੈਨੂੰ ਫਿਰ ਇਸ ਮਿੱਟੀ ਦੀ ਦੇਹ ਨਾਲ ਕਿਉਂ ਜੋੜਦਾ ਹੈ? ਮੇਰੀ ਕੋਈ ਕਬਰ ਨਾ ਬਣਾਉਣਾ। ਮੇਰੀ ਰੂਹ ਨੂੰ ਆਪਣੇ ਚਰਨਾਂ ਵਿੱਚ ਅਭੇਦ ਕਰ ਲੈ। ਅੰਤਿਮ ਪਲ, ਸੰਮਤ ਪੰਦਰਾਂ ਸੌ ਇਕਾਨਵੇਂ। ਭਾਈ ਬਾਲਾ ਜੀ ਨੇ ਭਰੀਆਂ ਅੱਖਾਂ ਨਾਲ ਦੱਸਿਆ ਕਿ ਮਰਦਾਨਾ ਜੀ ਨੇ ਬਾਬੇ ਦੀ ਗੋਦ ਵਿੱਚ ਸਿਰ ਰੱਖਿਆ। ਗੁਰੂ ਨਾਨਕ ਪਾਤਸ਼ਾਹ ਨੇ ਆਪਣੇ ਹੱਥਾਂ ਨਾਲ ਉਹਨਾਂ ਦਾ ਮੁਖ ਚੁੰਮਿਆ। ਮਰਦਾਨਾ ਜੀ ਨੇ ਆਖਰੀ ਵਾਰ ਸਤ ਕਰਤਾਰ ਕਿਹਾ ਅਤੇ ਉਹਨਾਂ ਦੇ ਪ੍ਰਾਣ ਉਡਾਰੀ ਮਾਰ ਗਏ। ਗੁਰੂ ਜੀ ਨੇ ਮਰਦਾਨਾ ਜੀ ਦਾ ਅੰਤਿਮ ਸੰਸਕਾਰ ਉਸੇ ਤਰ੍ਹਾਂ ਕੀਤਾ ਜਿਵੇਂ ਕਿਸੇ ਬਹੁਤ ਹੀ ਕਰੀਬੀ ਮਿੱਤਰ ਜਾਂ ਪਰਿਵਾਰਕ ਮੈਂਬਰ ਦਾ ਕੀਤਾ ਜਾਂਦਾ ਹੈ। ਬਾਬੇ ਨੇ ਖੁਦ ਆਪਣੇ ਹੱਥੀਂ ਸਾਰੀਆਂ ਰਸਮਾਂ ਨਿਭਾਈਆਂ। ਬਾਬੇ ਨਾਨਕ ਦਾ ਵੈਰਾਗ ਅਤੇ ਸ਼ਬਦ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਮਰਦਾਨਾ ਜੀ ਦੇ ਜਾਣ ਤੋਂ ਬਾਅਦ ਬਾਬਾ ਜੀ ਕੁਝ ਸਮਾਂ ਚੁੱਪ ਰਹੇ। ਉਹਨਾਂ ਨੇ ਮਰਦਾਨਾ ਜੀ ਦੀ ਰਬਾਬ ਚੁੱਕੀ ਅਤੇ ਉਸ ਦੀ ਯਾਦ ਵਿੱਚ ਗੁਣਗੁਣਾਏ। ਭਾਈ ਬਾਲਾ ਜੀ ਕਹਿੰਦੇ ਹਨ, ਗੁਰੂ ਅੰਗਦ ਦੇਵ ਜੀ, ਮਰਦਾਨਾ ਸਿਰਫ ਇੱਕ ਰਬਾਬੀ ਨਹੀਂ ਸੀ, ਉਹ ਬਾਬੇ ਦੇ ਮਿਸ਼ਨ ਦਾ ਪਹਿਲਾ ਗਵਾਹ ਸੀ। ਇਹ ਕਥਾ ਸੁਣ ਕੇ ਗੁਰੂ ਅੰਗਦ ਦੇਵ ਜੀ ਦੀਆਂ ਅੱਖਾਂ ਨਮ ਹੋ ਗਈਆਂ। ਉਹਨਾਂ ਨੇ ਫਰਮਾਇਆ, ਧੰਨ ਮਰਦਾਨਾ, ਧੰਨ ਬਾਬਾ ਨਾਨਕ। ਉਹਨਾਂ ਨੇ ਸਮਝਾਇਆ ਕਿ ਗੁਰੂ ਅਤੇ ਸਿੱਖ ਦਾ ਰਿਸ਼ਤਾ ਦੁਨਿਆਵੀ ਰਿਸ਼ਤਿਆਂ ਤੋਂ ਪਰੇ ਹੈ। ਇਤਿਹਾਸਕ ਨੋਟ: ਭਾਈ ਮਰਦਾਨਾ ਜੀ ਦੀ ਮੌਤ ਬਾਰੇ ਦੋ ਮਤ ਹਨ। ਉਹਨਾਂ ਦਾ ਦੇਹਾਂਤ ਅਫਗਾਨਿਸਤਾਨ, ਕੁਰਮ ਨਦੀ ਵਿੱਚ ਹੋਇਆ। ਕੁਝ ਇਤਿਹਾਸਕਾਰ ਮੰਨਦੇ ਹਨ ਕਿ ਉਹਨਾਂ ਦਾ ਦੇਹਾਂਤ ਕਰਤਾਰਪੁਰ ਵਿੱਚ ਹੋਇਆ, ਪਰ ਜ਼ਿਆਦਾਤਰ ਪੁਰਾਤਨ ਜਨਮ ਸਾਖੀਆਂ ਅਫਗਾਨਿਸਤਾਨ ਵਾਲੀ ਘਟਨਾ ਨੂੰ ਹੀ ਸਹੀ ਮੰਨਦੀਆਂ ਹਨ। ਇਹ ਸੀ ਭਾਈ ਮਰਦਾਨਾ ਜੀ ਦੀ ਅੰਤਿਮ ਯਾਤਰਾ ਤੇ ਗੁਰੂ ਨਾਨਕ ਦੇਵ ਜੀ ਨਾਲ ਹੋਏ ਬਚਨ। ਆਪ ਸੰਗਤ ਨੂੰ ਵੀਡੀਓ ਕਿੱਦਾਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ। ਇਤਿਹਾਸ ਦੱਸਦੇ ਹੋਏ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਨੇ, ਦਾਸ ਜਾਣ ਕੇ ਮਾਫ ਕਰ ਦੇਣਾ ਸੰਗਤ ਜੀ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।